ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ YouTube channel Knit with Veerpal Sandhu. ਮੇਰੀ ਸਾਰੀ YouTube family ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਅਤੇ ਤੰਦਰੁਸਤੀਆਂ ਲੈ ਕੇ ਆਵੇ। ਸਾਰੀ YouTube family ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੋ ਇੰਨਾ ਸਪੋਰਟ ਕਰ ਰਹੇ ਹੋ, ਆਪਣੀ ਵੀਡੀਓਜ਼ ਨੂੰ ਇੰਨਾ ਦੇਖ ਰਹੇ ਹੋ, ਲਾਈਕ, ਕਮੈਂਟ, ਸ਼ੇਅਰ ਕਰ ਰਹੇ ਹੋ। ਆਪਾਂ ਇਸ ਤਰ੍ਹਾਂ ਹੀ ਇਸ ਸਾਲ 'ਚ ਵੀ ਤੁਹਾਡੇ ਲਈ ਨਵੀਂ ਨਵੀਆਂ ਵੀਡੀਓ, ਨਵੀਆਂ ਨਵੀਆਂ ਕੋਟਿਆਂ ਦੀ ਡਿਜ਼ਾਈਨ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੋ ਇੰਨਾ ਸਪੋਰਟ ਕਰਦੇ ਹੋ। ਧੰਨਵਾਦ ਜੀ।
ਹੱਥ ਜੋੜ ਕਰਾਂ ਅਰਦਾਸ ਇਹ ਮਾਲਕਾ, ਹੱਸ ਖੇਡ ਲੰਘੇ ਦਿਨ ਆਉਣ ਵਾਲੇ ਸਾਲ ਦਾ। ਪਿਆਰ ਤੇ ਮੁਹੱਬਤਾਂ ਦੇ ਫੁਹਾਰੇ ਲੈ ਕੇ ਆਵੇ, ਨਵਾਂ ਸਾਲ ਖੁਸ਼ੀਆਂ ਦੇ ਹੁਲਾਰੇ ਲੈ ਕੇ ਆਵੇ, ਨਵਾਂ ਸਾਲ ਖੁਸ਼ੀਆਂ।